ਲਓ ਬਈ ਮਿੱਤਰੋ, ਆਪਾਂ ਹੋ ਗਏ ਰੈਡੀ ਤੇ ਹੁਣ ਆਪਾਂ ਚੱਲੇ ਆ ਰਾਕ ਗਾਰਡਨ।
ਹੂੰ।
ਹੁਣ ਅਸੀਂ ਚੱਲੇ ਆ ਰਾਕ ਗਾਰਡਨ, ਤੁਹਾਨੂੰ ਦਿਖਾਉਂਦੇ ਆ ਰਾਕ ਗਾਰਡਨ ਤੇ ਬਣਾਵਾਂਗੇ ਆਪਾਂ ਰੀਲਾਂ ਰੂਲਾਂ। ਤੇ ਮੈਂ ਦੱਸੋ ਕਿਵੇਂ ਲੱਗਦਾ, ਠੀਕ ਲੱਗਦਾ? ਕਟਿੰਗ ਆਪਾਂ ਐਤਕੀ ਨਵੀਂ ਕਰਾਈ ਆ ਤੇ ਮੁੱਛਾਂ ਮੁੱਛਾਂ ਇਹ ਰੱਖ ਲਈਆਂ, ਸੈੱਟ ਲੱਗਦਾ। ਤੇ ਤੁਹਾਨੂੰ ਵੀਡੀਓ ਕੱਲ੍ਹ ਦੇ ਪ੍ਰਮੋਸ਼ਨ ਪ੍ਰੋਮੋ ਵਾਲੀ ਵੀਡੀਓ ਵੀ ਥੋੜ੍ਹੀਆਂ ਥੋੜ੍ਹੀਆਂ ਕਲਿੱਪਾਂ ਪਾਵਾਂਗੇ। ਤੇ ਲਓ ਬਈ, ਆਪਾਂ ਚੱਲੇ ਹੁਣ ਨੀਚੇ, ਦਿਖਾਉਂਦੇ ਤੁਹਾਨੂੰ ਥੱਲੇ ਦੇ ਵਿਊ। ਆ ਇੱਧਰਲਾ ਵਿਊ ਆ, ਅਟਾਇਆ ਟਾਵਰ ਕਹਿੰਦੇ ਆ ਇਹਨੂੰ, ਜਿੱਥੇ ਆਪਾਂ ਰਹਿ ਰਹੇ ਆ। ਤੇ ਚੱਲਦੇ ਆ ਥੱਲੇ। ਲਿਮਸੀ ਖਾਓ ਲਿਮਸੀ।
ਅੱਛਾ, ਤੂੰ ਇੱਧਰ ਵੀ ਜਾ ਸਕਦਾ।
ਹਾਂਜੀ।
ਠੀਕ ਆ ਬੁਆ ਜੀ।
ਠੀਕ ਆ। ਹੁਣ ਪੁੱਛਣਾ ਲੈਣਾ ਸੀ ਕਿਵੇਂ ਜੇ ਮਾਹੌਲ ਆ ਉੱਪਰ, ਪੁੱਛਣਾ ਤਾਂ ਸੀ ਕਿਹੋ ਜਿਹਾ ਮਾਹੌਲ ਆ ਉੱਪਰ।
ਹੂੰ।
ਇਹ ਕੀ ਚੀਜ਼ ਹੈ ਇਹ?
ਹੂੰ।
ਦੇਖੋ, ਆ ਮੂਰਤੀਆਂ ਬਣੀਆਂ ਵਾ ਨਾ ਬਈ। ਦੇਖੋ, ਬੜਾ ਘੈਂਟ ਹੈ ਹੈਗਾ ਰਾਕ ਗਾਰਡਨ। ਹੂੰ ਆ ਤੋੜਿਆਂ ਦਾ ਬਣਿਆ ਵਾ। ਦੇਖੋ ਕਿੱਧਰ ਨੂੰ ਜਾਣਾ ਇੱਧਰ। ਹੂੰ, ਪੁਰਾਣੀ ਕਲਾਕਾਰੀ ਹੈ ਨਾ, ਲੱਕੜ ਦੀ ਬੀਨ ਬੀਣੀ ਬੀਣੀ ਟਾਰੀਆਂ ਆਈਆਂ ਪਈਆਂ।
ਇੱਧਰ ਵੀ ਆ।
ਦੇਖੋ ਬਈ ਦੇਖੋ, ਉਹ ਸਾਡੇ ਨਾਲ ਨਾਲ ਤੁਸੀਂ ਵੀ ਦੇਖੋ। ਤੇ ਦੇਖੋ ਹੂੰ ਕਿਆ ਘੈਂਟ ਗੱਲਬਾਤ ਆ।
ਕਿਆ ਵਿਊ ਆ ਹਨ।
ਆ ਦੇਖੋ ਜੀ ਇੱਧਰੋਂ
ਬੋਲਣਾ ਡੱਬਿੰਗ ਕਰਨੀ।
ਮੂਰਤੀਆਂ ਬਣੀਆਂ ਹੋਈਆਂ ਤੇ ਚੈੱਕ ਕਰੋ। ਦੇਖੋ ਪ੍ਰਾਸ਼ ਘੋੜਾ ਬਣਾਇਆ ਵਾ।
ਆ ਏਰੀਆ ਠੰਡਾ ਕਿੰਨਾ ਵੇ।
ਹੂੰ, ਪੱਥਰ ਨਾ ਪੱਤੀ ਲੱਗੀ ਹੋਈ ਤਾਂ ਠੰਡਾ।
ਬਾਕੀ ਉਹਨਾਂ ਬਾਰਿਸ਼ ਹੁੰਦੀ ਹੈ, ਕਿਤੇ ਮਾੜੀ ਜਿਹੀ ਬਾਰਿਸ਼ ਪੈਂਦੀ ਹੁੰਦੀ ਹੈ।
ਹੂੰ, ਫੇਰ ਬੜਾ ਘੈਂਟ ਲੱਗਣਾ ਸੀਗਾ।
ਹੂੰ।
ਆ ਥੱਲੇ ਪਾਣੀ ਵੀ ਫਿਰਦਾ।
ਨਾ ਵੀ ਪਾਣੀ ਪਿਆ ਚੱਲਦਾ ਇੱਥੇ ਮਾੜਾ ਮਾੜਾ।
ਹੂੰ, ਪਹਾੜਾਂ ਜਿਹੀ ਫੀਲ ਆਉਣ ਲੱਗ ਗਈ ਹੁਣ ਤਾਂ।
ਅਜੇ ਤੱਕ ਅੱਗੇ ਦੇਖਾਂਗੇ ਅਸੀਂ ਝਰਨੇ ਅਗਲੇ ਕਿਤੇ ਜਾਣੇ ਲੈ ਕੇ ਦੇਖੀ ਤੁਸੀਂ।
ਝਰਨਾ ਹੀ ਬਣਾਇਆ ਵਾ। ਬੰਦ ਹੋ ਗਿਆ ਰਾਹ ਖੁੱਲ੍ਹਾ। ਚਲੋ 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 ਚਲੋ, ਆਗੇ ਜਾਣੇ ਦਾ ਰਸਤਾ ਇਧਰੋਂ ਬੰਦ ਕਰਤਾ ਨਾ।
ਹੂੰ।
ਇਹ ਬਈ ਆਰਟੀਫਿਸ਼ਲ ਲਿਆ ਕੇ ਬਣਾਏ ਸੀ ਕਿ ਇੱਥੇ ਐਂ ਪੜ?
ਬਸ ਇਹ ਸਾਰਾ ਕੁਝ ਨਹੀਂ ਹੁੰਦਾ।
ਵਾਹ ਹਾਂ ਹਾਂ, ਬੜਾ ਸੋਹਣਾ ਆਹ, ਬੜਾ ਸੋਹਣਾ ਸੋਹਣਾ ਇਫੈਕਟ ਜਿਹਾ ਪੈਂਦਾ।
ਹੂੰ। ਅੱਛਾ,
ਇੱਥੇ ਇੱਥੇ ਬਣਾਵਾਂਗੇ ਰੀਲ। ਫੋਟੋ ਬਣਾਉਂਦੇ ਬਈ।
ਇੱਥੇ ਮੇਰੀਆਂ ਉਹਨੇ ਫਿਰ ਬਾਕੀ ਗੱਲ
ਸਹੀ। ਹੂੰ ਹੂੰ ਕਿੰਨਾ ਸੋਹਣਾ ਵਿਊ, ਉੱਤੇ ਝਰਨਾ ਆ ਰਿਹਾ ਤੇ ਇਧਰ ਫੋਟੋ ਸ਼ੂਟ ਵਾਸਤੇ ਇੱਧਰ ਬੈਠੇ ਆ।
Chandigarh ਇਹਦਾ ਮੁੱਲ ਜਿਹਾ ਪੈ ਗਿਆ।
ਵਿਊ ਦੇਖੋ ਤੁਸੀਂ ਇਧਰੋਂ ਕਿੰਨਾ ਸੋਹਣਾ ਵਿਊ ਆ ਰਿਹਾ ਤੇ
ਆਪ ਬਚਣਾ ਹੋ ਗਿਆ।
ਵਿਊ ਬਹੁਤ ਸੋਹਣਾ। ਉਹ ਲਓ ਲਓ, ਚਲੋ ਜੀ ਆਪਾਂ ਇੱਧਰ ਦੀ ਹੁਣ।
ਸਾਰੇ ਕਿਤੇ ਆਏ। यार ये यूनिवर्सिटी की गया अभी यहाँ पे।
ਕੋਈ ਕਿੰਨਾ ਸੋਹਣੇ ਘਰ ਬਣਾਏ ਹੋਏ ਉੱਪਰ ਝੋਪੜੀ ਟਾਈਪ ਪੱਥਰ ਦੇ।
पहाड़ी एरिया दिखा हो।
ਪਹਾੜੀ ਏਰੀਆ ਦਿਖਾਇਆ ਵਾ ਸਾਰਾ ਕਿ ਪਹਾੜਾਂ ਤੇ ਐਵੇਂ ਘਰ ਹੁੰਦੇ ਆ।
दूजा नहीं।
ਆਜੋ ਹੌਲੀ ਹੌਲੀ। ਚੱਲੇ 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 ਦੁੱਲੇ ਵਰਗੇ ਚੱਲੇ।
नहीं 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 नहीं।
They should give map also.
Yeah, yeah. Very interesting.
ਇਹ ਅੰਦਰ ਤਾਤੀਆ ਬਿੱਛੂ ਬੈਠਾ ਆਪਦੇ ਪਰਿਵਾਰ ਨਾਲ। ਜਿਹਨੇ ਫਿਲਮ ਦੇਖੀ ਹੈ ਤਾਤੀਆ ਬਿੱਛੂ, ਉਹਨੂੰ ਪਤਾ ਹੋਊਗਾ। ਕਮੈਂਟ ਕਰਕੇ ਦੱਸਿਓ, ਪੂਰੀ ਫੈਮਿਲੀ ਆ, ਕਮੈਂਟ ਕਰਕੇ ਦੱਸਿਓ ਕਿਹਨੇ ਕਿਹਨੇ ਦੇਖੀ ਮੂਵੀ।
ਪੂਰੀ ਫੈਮਿਲੀ ਆ।
ਤਾਂ ਵੇਸਟੇਜ ਚੀਜ਼ਾਂ ਦਾ ਬਣਿਆ ਵਾ। ਦੇਖੋ, ਪੁਰਾਣੀਆਂ ਜਿਹੜੀਆਂ ਵੇਸਟੇਜ ਚੀਜ਼ਾਂ ਸੀਗੀਆਂ, ਆਹ ਡੀਕਰੀਆਂ ਡੁੱਕਰੀਆਂ ਆਈਆਂ ਬੱਲਮ ਦੀਆਂ।
ਬੱਲਬ ਦੇ ਉਹ ਦਿੱਤੀਆਂ ਨੇ।
ਮੇਡ ਇਨ your head, ਨੀਵਾਂ ਕਰਕੇ ਲੰਘੋ ਕਹਿੰਦੇ। ਆਏ ਆਹ ਦੇਖੋ, ਇਹ ਸਾਰੇ ਵੇਸਟ ਪਲੇਟਾਂ ਪਲੂਟਾਂ ਜਿਹੀਆਂ ਲਾਈਆਂ ਹੋਈਆਂ। ਆਹ ਦੇਖੋ, ਹੂੰ ਤੋੜ ਤੋੜ ਕੇ ਬਣਾਇਆ ਵੇਸਟੇਜ ਚੀਜ਼ਾਂ ਦਾ।
ਆਹ ਕੌਲੀਆਂ ਪਲੇਟਾਂ ਸੀ ਕੱਪ ਕੌਲੀਆਂ ਪਲੇਟਾਂ
ਹੂੰ ਗੇਲਾ ਮਿਸਤਰੀ ਆਇਆ ਸੀ ਇੱਥੇ। ਆਹ ਦੇਖੋ, ਫੁੱਲ ਨਾਲ ਸਵਾਗਤ ਕਰੀ ਜਾਂਦਾ, ਫੁੱਲ ਲੈ ਕੇ ਖੜਾ, ਚੱਕ ਲਈਏ।
ਇਹ ਕੋਲੀਆਂ ਆਉਂਦੀਆਂ।
ਆਹ ਦੇਖੋ ਬਈ, ਆਪਾਂ ਆ ਗਏ।
ਜਦ ਮੈਂ ਨਾ ਉਹ
ਵਾਓ, ਕਿੰਨਾ ਘੈਂਟ ਵਿਊ ਆ ਯਾਰ, ਦੇਖ ਕਿੰਨਾ ਘੈਂਟ ਪਾਣੀ ਦੇਖਦਾ ਉੱਪਰੋਂ। ਮੀਂਹ ਤਾਂ ਥੱਲੇ ਹੀ ਬਹੁਤ ਖੜਾ। ਹੂੰ ਆਪਣਾ ਕਿੱਕਰ ਸਿੰਘ ਜੀ ਵੀ ਆ ਗਏ। ਪਤਾ ਨੀ ਕੀ ਭਾਲੀ ਜਾਂਦਾ ਬਾਈ।
ਨਹੀਂ ਤੇ ਮਾਈ ਕੀ ਰੱਖੋ
Welcome to Pendu Matt vlog. ਸਾਰਿਆਂ ਨੂੰ ਸਬਸਕ੍ਰਾਈਬ ਕਰ ਲਓ, ਤੁਹਾਨੂੰ ਸਾਰਾ ਵਿਊ ਦਿਖਾਵਾਂਗੇ ਇੱਥੋਂ Chandigarh ਦਾ। ਤੇ ਮੈਂ ਤੁਹਾਡਾ Billa mehraj।
ਮੇਰੇ ਕੀ ਕਹਿੰਦਾ
ਦੇਖੋ, ਕੋਈ ਸਟੇਡੀਅਮ ਟਾਈਪ ਆ, ਕੋਈ ਵੀਡੀਓ ਟਾਈਪ ਬਣਾਉਣ ਵਾਸਤੇ। ਲਓ ਜੀ, ਕਿੱਕਰ ਸਿੰਘ ਆ ਗਏ ਸਾਡੇ ਬਲੌਗ ਦੀ ਪ੍ਰਸ਼ੰਸਾ ਕਰਨ। ਕਿੱਕਰ ਸਿੰਘ ਜੀ ਆਉਂਦੇ ਹੋਏ।
ਇਹ ਥੀਏਟਰ ਹੈ, ਇਹ ਓਪਨ ਥੀਏਟਰ ਹੈ।
ਕਿਵੇਂ ਜੀ? ਠੀਕ ਆ।
ਇੱਥੇ ਬੈਠਦੇ ਆ ਲੋਕ, ਇੱਥੇ ਓਪਨ ਥੀਏਟਰ ਦੇ ਵਿੱਚ ਫਿਲਮ ਦੇਖਦੇ ਆ, ਡਾਕੂਮੈਂਟਰੀ।
ਹੂੰ ਦੇਖੋ ਵੀ, ਆਹ ਤਾਂ ਉਵੇਂ ਲੱਗਦਾ ਜਿਵੇਂ ਰਾਜੇ ਮਹਾਰਾਜੇ ਇਹ ਨਹੀਂ ਵਿਚਾਲੇ ਜਿਹੇ ਖੜਦੇ ਹੁੰਦੇ ਸੀ ਆ ਕੇ, ਇਹ ਤਾਂ ਉਹ ਤਰੀਕਾ ਹੀ ਲੱਗਦਾ ਜਮਾਂ। ਤੇ ਪੂਰਾ ਘੈਂਟ ਮਾਹੌਲ, ਮੋਹਾਲੀ ਸ਼ਿਮਲਾ ਟਾਈਪ ਲੱਗਦਾ ਪਿਆ।
ਥ੍ਰੀ ਐਕਸ ਫਾਈਵ ਐਕਸ। ਹੁਣ ਆਪਾਂ ਚੱਲੇ ਅੱਗੇ ਨੂੰ ਤੇ ਇਹ ਰਾਕ ਗਾਰਡਨ ਦਾ ਵਿਊ ਚੈੱਕ ਕਰੋ ਤੁਸੀਂ ਤੇ ਮੇਰੀ ਸ਼ਕਲ ਦੇਖੋ ਕਿਹੋ ਜਿਹੀ ਹੋ ਗਈ ਰਾਕ ਗਾਰਡਨ ਘੁੰਮਦੇ ਘੁੰਮਦੇ ਦੀ।
ਸਿੱਧਾ ਰਾਕ ਗਾਰਡਨ।
ਵਿਊ ਤਾਂ ਹੋਰ ਵੀ ਬਹੁਤ ਸੋਹਣਾ ਖੜਾ ਯਾਰ, ਫੋਰਗੇਟ। ਦੇਖੋ ਦਰਖਤ ਦਰੁਖਤ ਦੇਖੋ ਉੱਪਰ ਯਾਰ, ਪੂਰਾ ਘੈਂਟ ਵਿਊ ਆਉਂਦਾ ਪਿਆ। ਤੇ
ਕਰਾਂ ਭੇਜਣਾ ਭੇਜਣਾ।
ਆ ਗਿਆ ਓਪਨ ਏਰੀਆ। ਤੁਸੀਂ ਆਹ ਚੈੱਕ ਕਰੋ ਇਮਾਰਤ ਕਿਵੇਂ ਬਣੀ ਵੀ ਆ, ਬੱਜਰੀ ਬੁੱਜਰੀ ਦੀ, ਕਿਆ ਹੀ ਬਾਤ ਆ। ਆਹ ਦੇਖੋ ਡਿਜ਼ਾਈਨ ਜਿਹੇ ਕਿੰਨੇ ਸੋਹਣੇ ਪਾਏ ਵੇ ਆ। ਤੇ ਉੱਤੇ
ਅੱਛਾ,
ਦੇਖੋ ਜੀ ਮੱਛੀਆਂ
ਠੀਕ ਹੈ।
ਬਈ, ਇੱਥੇ ਕਿੰਨਾ ਤਕੜਾ ਵਿਊ ਆਉਂਦਾ ਦੇਖੋ। ਇਹ ਦੇਖੋ ਮੇਰਾ ਕੈਮਰੇ 'ਚ ਕਿਵੇਂ ਆ ਰਿਹਾ, ਇੱਧਰਲੇ ਕੈਮਰੇ 'ਚ ਤੇ ਸਾਰੇ ਇੱਕੋ ਜਿਹੇ ਸੇਮ ਲੱਗਦਾ। ਇਹ 'ਚ ਮੇਰਾ ਕੱਦ ਲੰਬਾ ਲੱਗ ਰਿਹਾ, ਇਹ 'ਚ ਹੋਰ ਕੱਦ ਕੱਦ ਲੰਬਾ ਲੱਗ ਰਿਹਾ, ਇਹ 'ਚ ਮੈਂ ਦਿੰਦਾ ਹੀ ਨਹੀਂ। ਬੜੀ ਵਿਚਾਰੀ ਬੰਦ ਕਰੀ ਪਈ ਹੈ।
ਹਾਂ,
ਲੋਕ ਪੀਂਘਾਂ ਝੂਟੀ ਜਾਂਦੇ ਆ, ਉਹਨਾਂ ਲੋਕਾਂ 'ਚ ਇੱਕ ਮੈਂ ਫਿਰਦਾ ਵੀ ਸਾਡੇ।
ਬੋਰਿਕਾ।
ਆਹ ਦੇਖੋ ਜੀ, ਆਹ ਜੋੜੀ ਦਾ ਘਰ ਦਿਖਾਉਂਦੇ ਆ ਤੁਹਾਨੂੰ। ਆਹ ਥੱਲੇ ਦਾ ਡੰਗਰ ਪਸ਼ੂ ਆ, ਇਹਨਾਂ ਦਾ ਸੀਰੀ ਆ।
ਹਾਂ, ਤਾਂ ਖੜੇ ਆਪ ਆਪ ਹੀ ਦੀ ਉਹਨਾਂ ਦਾ।
ਇਹ ਇੱਥੇ ਰਾਜਾ ਆਪ ਸੀ, ਰਾਜੇ ਮਹਾਰਾਜਾ ਇਹਨਾਂ ਸੀਰੀ ਸੀ ਗੇਲਾ।
ਓ ਯਾ ਵਾਓ ਭਾਈ, ਏਸੀ
ਆਹ ਦੇਖੋ ਤੁਸੀਂ ਪਤੰਗਾਂ ਕੱਪੜਿਆਂ ਦੀਆਂ।
ਉਹ ਸਾਡੇ ਏਸੀ ਦੀ ਫੀਲ ਲਈ ਨਹੀਂ ਹੈ।
ਅੱਛਾ, ਏਸੀ ਲੱਗਿਆ ਮੈਂ ਤੇ ਬਾਦਲ ਦੀ ਸੱਤ ਆ
ਪਤੰਗ।
ਲੁੱਟ ਲਗੇ। ਆਹ ਦੇਖੋ ਜੀ, ਚੈੱਕ ਕਰੋ ਤੁਸੀਂ, ਵਾਈਬ ਚੈੱਕ ਕਰੋ, ਪਾਥੀਆਂ ਵੀ ਆ।
ਹਾਂ, ਦੇਖ।
ਇਹ ਦੇਖ ਏਸੀ ਹੈ ਕੀ ਕਹਿਣਾ ਯਾਰ ਹੈ ਕੀ ਤੇਰੇ ਅੱਜ ਤੁਸੀਂ?
ਹੂੰ ਕੀ ਤੇਰਾ ਜੀ ਤੁਸੀਂ ਇਹਨਾਂ ਨੂੰ ਪੁੱਛੋ।
ਹਾਂ, ਇਹ ਥੋੜਾ ਪਿੱਛੇ ਖੜਨਾ ਜਮੀ ਨਾਲ ਲੱਗਿਆ ਭੈੜਾ ਲੱਗਦਾ ਇਹ ਬੰਦਾ ਇਹ ਖੜਨਾ, ਸਾਡੇ ਕੁੜੀਆਂ ਬੁੜੀਆਂ ਹੁੰਦੀਆਂ ਨੇ।
ਆਹੋ, ਨਾਲ ਹੀ ਲੱਗਿਆ ਖੜਾ ਜੋੜੀ ਦੇ। ਹੂੰ ਆਹੋ, ਬੁੜੀਆਂ ਚਿੜੀਆਂ ਆਉਂਦੀਆਂ ਇੱਥੇ, ਕੁੜੀਆਂ ਚਿੜੀਆਂ ਆਉਂਦੀਆਂ ਵਿੱਚ ਨਾਲ ਲੱਗੇ ਖੜੇ ਆ ਤੁਸੀਂ ਬਾਰੀ ਵਿੱਚ ਦੀ।
ਹੂੰ ਆ ਡਿੱਗੇਂਗੀ ਵੈਸੇ ਲੈ ਮਾੜਾ ਜਿਹਾ
ਆਹ ਬੱਤਖ ਲੈ ਪਿੱਛੇ ਹੱਥ ਪਾਈ ਬੈਠੇ, ਡਿੱਗੂਗੀ, ਸਹੀ ਗੱਲ ਆ। ਆ ਲੱਗੇ ਆ।
ਇਹਨਾਂ ਕੇ ਬੋਲਤਾ ਹੌਲੀ ਤੌਰ ਮੁੰਡਿਆ।
ਹੂੰ ਆਹ ਕਿਵੇਂ ਇੱਕ ਦੂਜੇ ਨਾਲ ਹੈਂ। ਆਹ ਆਹ ਦੇਖੋ ਤੁਸੀਂ, ਆਹ ਚੈੱਕ ਕਰੋ
ਇਹ ਹੈ ਲਵ ਪੁਆਇੰਟ, ਲਵ ਬਰਡਸ ਹੈ ਯਾਰ।
ਲਵ ਬਰਡਸ। ਤੇ ਆਹ ਤਾਂ ਸਿਰੇ ਹੀ ਗੱਲਬਾਤ ਆ।
ਕੀ ਕਰਿਆ ਅੱਜ? ਰੋਟੀਆਂ ਦੇ, ਰੋਟੀਆਂ ਤਿਆਰ ਨੇ ਕਿਤੇ
ਆਹ ਦੇਖੋ ਜੀ, ਇੱਧਰ ਰੋਟੀਆਂ ਬਣੀ ਜਾਂਦੀਆਂ। ਰੋਟੀਆਂ ਦੇਖੋ ਮੋਟੀਆਂ ਮੋਟੀਆਂ, ਅੱਜ ਨਾਲ ਵੱਢਣੀਆਂ ਪੈਣੀਆਂ। ਰਾਜਸਥਾਨ ਮਾਹੌਲ ਜਿਹਾ ਵਿਖਾਇਆ ਵਾ। ਆਹ ਮਟਿਆਰਾਂ ਪੀਂਘਾਂ ਝੂਟਦੀਆਂ ਆ, ਪਾਥੀਆਂ ਪੱਥੀਆਂ ਦੀਆਂ।
ਪਾਸੇ
ਤੇ ਹੂੰ ਆਹ ਹੁੱਕਾ।
ਆ ਜਿਹੜੇ ਬਾਹਰ ਝੂਟੀ ਜਾਂਦੇ ਉਹ ਤੇ ਉਹ ਆ, ਮੈਂ ਕਿਤੇ ਅਸਲੀ ਖੜੀ ਹੋਈ ਬੁੜੀ ਆ ਇਹ ਆਂਦੇ
ਹਨੇਰੇ ਜਾ ਕੇ ਤਾਂ ਡਰ ਜਗੇ ਇੱਥੇ ਜੇ ਲਾਈਟ ਭੱਜੀ ਹੋਵੇ। ਆਹ ਪੰਜਾਬੀ ਮਾਹੌਲ ਲੱਗ ਪੰਜਾਬੀ ਮਾਹੌਲ ਲੱਗਦਾ ਪਿਆ।
ਤੂੰ ਐ ਬੈਠੀ ਆ,
ਹੂੰ ਆਹ ਇੱਕ ਦੂਜੇ ਨਾਲ ਚੁਗਲੀਆਂ, ਮੇਨ ਗੱਲਾਂ, ਮੇਨ ਪੁਆਇੰਟ, ਚੁਗਲੀਆਂ ਕਰਦੇ ਹੋਏ ਹੈ ਹੈ
ਇਹਨਾਂ ਦਾ ਘਰ ਤਾਂ ਵੇਖ ਲੈ, ਆਹ ਸਕੂਲ ਦੇਖ ਲੈ ਇੱਧਰ ਗੁਲਦਸਤਾ ਇੱਧਰ ਦੇਖ ਤੇ ਇਹਨਾਂ ਨੇ ਏਸੀ ਲਵਾ ਰੱਖਿਆ, ਉਹ ਗੱਲਾਂ ਛੱਡ।
ਤੁਸੀਂ ਆਹ ਮੇਨ ਦੇਖੋ ਜਿਹੜਾ ਘਰ ਘਰ ਹੂੰ ਗੁੱਡਿਆਂ ਵਾਸਤੇ ਏਸੀ।
ਤੇ ਤੂੰ ਤਾਂ ਹਜੇ ਪੀਣ ਵੀ ਨਹੀਂ ਹੋਇਆ, ਕਦੋਂ ਦੀ ਬੈਠੀ ਆ ਤੇ ਲੈ ਕੇ
ਉਹ ਹੋਰ ਕੀ ਨਾ।
ਪੀਣ ਕਰਨ ਵਾਸਤੇ ਬੈਠੀ ਆ।
ਹੂੰ ਠੰਡਾ ਕਿੰਨਾ ਨਾ।
ਹਾਂ,
ਆਹ ਤੇ ਦੇਖੋ ਘਰ ਘਰ ਦੀ ਕਹਾਣੀ, ਕੰਧ ਤੇ ਚੜ੍ਹ ਕੇ ਚੁਗਲੀ ਕਰੀ ਜਾਂਦੀ ਆ।
ਪਰ ਮੈਂ ਮੈਨੂੰ ਦੇਖਣ ਦੇ ਕੀ ਕੁੱਟੀ ਜਾਨੀ ਆ ਤੂੰ? ਦੱਸ ਪੁੱਛ ਇਹਨੂੰ ਬੀਬੀ ਕੀ ਕੁੱਟੀ ਜਾਨੀ ਆ?
ਬੀਬੀ ਕੀ ਕੁੱਟਦੀ? ਬੀਬੀ ਮਿਰਚਾਂ ਕੁੱਟਦੀ ਆ।
ਮਿਰਚ ਹੈ ਨਹੀਂ।
ਹਾਂ, ਅੱਛਾ, ਚੂੜੀਆਂ ਚੜਾਉਂਦੀ ਆ। ਮੈਂ ਕਿਤੇ ਚੁਗਲੀਆਂ ਕਰੀ ਜਾਂਦੀ ਆ।
ਮੈਨੂੰ ਪਹਿਲਾਂ ਹੀ ਪਤਾ ਸੀ ਤੂੰ ਇੱਥੇ ਹੀ ਖੜੀ ਹੋਏਗੀ। ਹਾਂ, ਜਿਹੇ ਜਿਹੇ ਤੇਰੇ ਲੱਛਣ ਹੈ ਨਹੀਂ ਘਰ ਵਸਾਉਣ ਵਾਲੇ, ਪਵਾ ਲਾ ਚੂੜੀਆਂ।
ਇਹਦੇ ਬਾਰੇ ਕੀ ਕੰਪਲੀਮੈਂਟ ਨੇ ਇਹਦੇ ਬਾਰੇ?
ਕੀ ਬਾਰੇ?
ਇਹ ਕਿਵੇਂ ਆ?
ਨਾ ਬਾਹਰ ਚ ਖੜਿਆ ਕਰ, ਨਾ ਬਾਹਰ ਚ ਖੜਿਆ ਕਰ, ਗੱਲਾਂ ਬਣ ਜਾਣਗੀਆਂ ਤੇਰੀਆਂ।
ਲੈ ਗੱਲਾਂ ਬਣਾਉਣ ਵਾਲਾ ਤਾਂ ਆ ਬੈਠਾ ਗੇਲਾ।
ਹਾਂ, ਕੀ ਭਾ ਲਾਇਆ ਸੂਟਾਂ ਦਾ? ਕੀ ਆ ਉਹ? ਉਹ ਮਾਈ ਗੋਡ, ਇੰਨੇ ਅਸੀਂ ਹਰ ਘਰ ਚ ਲੱਗਿਆ ਨਾ ਤਾਂ ਏਸੀ ਇੰਨੇ ਅੱਗੇ ਤੇ ਲੋਕ ਇੱਧਰ ਲਾ ਤੱਤੇ ਕੁਝ ਤਾਂ ਨਹੀਂ ਆਹ ਕਤ ਦੇਖਦੀ ਇਹ ਖੜੀ ਕਰਕੇ ਰੱਖੀ।
ਹੂੰ ਕੱਲੇ ਕੱਲੇ ਏਸੀ ਲੱਗਿਆ, ਕੱਲੇ ਕੱਲੇ ਦੇ ਏਸੀ। ਲੈ ਭੇਡ ਤਾਂ ਡਿੱਗੀ ਪਈ ਆ ਥੱਲੇ।
ਹੂੰ
ਭੇਡ ਹੈ ਕੁੱਤਾ? ਅੱਛਾ, ਬੱਕਰੀ ਆਈ, ਬੱਕਰੀ ਆ ਬੱਕਰੀ। ਆਹ ਤਾਂ ਰਵੀ ਦਾਦੀ ਵਰਗੀ ਆ।
ਹਾਏ, ਅੰਦਰ ਕੀ ਆ?
ਅੰਦਰ ਤਾਂ ਉਹ ਆ ਜਿਹੜੇ ਜੋੜੀ ਖੜੀ ਆ ਅੰਦਰ ਤਾਂ।
ਸਤਿ ਸ੍ਰੀ ਅਕਾਲ ਜੀ। ਭੈਣ ਜੀ,
ਤੇ ਇੱਧਰ ਪਸ਼ੂ ਡੰਗਰ ਧਾਰ ਚੋਈ ਜਾਂਦੀ ਆ।
ਆ ਦੇਖ ਇੱਧਰ ਆ, ਚੱਲ ਕੇ ਕੁੱਤੇ ਨੇ ਉਹ ਕਰੀ ਜਾਂਦੀ ਆ।
ਨਹੀਂ ਨਹੀਂ, ਪੀਣਾ ਉਹ ਕਰਦੀ ਆ।
ਇਹਦੇ ਨਾਲ ਲੜ ਕੇ ਰੁੱਸ ਕੇ ਬਹਿ ਗਈ।
ਹੂੰ, ਪੀਣਾ ਕਰਦੀ ਆ।
ਉਹ ਵੇਖ ਰੁੱਸੀ ਬੈਠੀ ਤਾਂ ਹੈ।
ਹੂੰ
ਉਹਨੇ ਘਰੋਂ ਕੱਢਤੀ ਇਹਨੂੰ, ਉਹ ਪਾਈ ਸੀ ਖੈਰ ਪਾਈ ਸੀ ਉਹਨੇ।
ਹੂੰ ਆ ਪੀਣਾ ਕਰੀ ਜਾਂਦੀ ਆ।
ਹੁਣ ਹੁਣ ਸੁਣ ਕੇ
ਤੇ ਆਹ ਇਹ ਇਹਨੇ ਸੱਸ ਆ ਗਈ, ਸਾਰਿਆਂ ਨਿਗਾਹ ਰੱਖੀ ਖੜੀ ਆ।
ਹਾਂ, ਕਹਿੰਦੀ ਮੈਂ ਨਹੀਂ ਇਹਨਾਂ ਦੇ ਘਰੇ ਕੌਣ ਕੌਣ ਆਉਂਦਾ, ਉਹ ਕਰਕੇ ਦੇਖਦੀ ਹੈ।
ਹੂੰ ਕੀ ਲੱਛਣ ਕਰਦੀਆਂ, ਗੱਲਾਂ ਕਰਦੀਆਂ।
ਹਾਂ, ਧਾਰ ਕੱਢ ਲਾ ਇੱਥੇ ਗੱਲਾਂ ਸੁਣੀ ਜਾਂਦੀਆਂ ਤਾਂ।
ਇੱਧਰ ਧਾਰ ਚੋਈ। ਹੂੰ
ਨੋਟ ਕਰ ਲਈ ਮੇਰੀ ਬਾਤ।
ਓਏ ਭਾਈ, ਇੱਧਰ ਮਟਕਾ ਚੱਕੀ ਖੜੀਆਂ ਇਹ ਖੂਹੀ।
ਹਜੇ ਪਾਣੀ ਨਹੀਂ ਭਰਿਆਗਾ ਤੁਹਾਡੇ ਤੋਂ? ਕਦੋਂ ਦੀਆਂ ਨਿਕਲੀਆਂ ਘਰੋਂ।
ਆਹ ਦੇ ਖੂਹੀ ਤੇ ਤਾਂ ਗੱਲਾਂ ਮਾਰੀ ਜਾਂਦੀਆਂ ਬੈਠੀਆਂ ਇਹ।
ਹਾਂ ਹਾਂ, ਉਧਰ ਦੇਖ ਦਾਣੇ ਦਾ।
ਹੂੰ, ਬਰਾਤ ਦਾਣੇ ਭੁੰਨ ਵਾਲੀ ਕਿੱਥੇ ਆ?
ਹਾਏ, ਬਰਾਤ ਦੇਖ ਉਧਰ ਸੀ, ਹੱਥ ਬਚ ਕੇ ਦਿਖਾਉਂਦੇ।
ਲੈ ਬਈ, ਬਰਾਤ ਚੱਲੀ ਆਉਂਦੀ ਆ।
ਦੇਖਾਂ ਵਿਆਹ ਵਾਲਾ ਮੁੰਡਾ ਕਰ ਗਿਆ।
ਵਿਆਹ ਵਾਲਾ ਮੁੰਡਾ ਤਾਂ ਜਮਾਂ ਮੇਰੇ ਵਰਗਾ
ਹਾਂ ਹਾਂ।
ਆ। ਤਾਂ ਉਹ ਆ ਗਿਆ ਆਪਣਾ ਆ। ਇੱਧਰ ਡੋਲੀ ਵੀ ਤੁਰੀ ਜਾਂਦੀ ਹੈ, ਡੋਲੀ ਵੀ ਆ, ਡੋਲੀ ਬਹੂ ਦਾ ਦੇਖ
ਯਾਰ ਇੱਧਰ ਆ ਕੀ ਕੀ ਹੈ ਨਾਲ ਕੀ ਕੀ ਨੇ
ਹੱਥ ਸੇਕੀ ਜਾਂਦੀਆਂ।
ਉਹ ਬੰਦੀ ਆ ਜੀ।
ਨਹੀਂ ਨਹੀਂ, ਤਾਤੀਆ ਬਿੱਛੂ ਵਾਲਾ ਉਹਨੂੰ ਸਿਖਾਉਂਦੀ ਆ ਉਹਨੂੰ ਟੋਟਕਾ।
ਅੱਛਾ, ਉਹਨਾਂ ਦੀ ਉਹ ਹੈ ਤਾਤੀ ਪਿੱਛੇ ਵਾਲੀ ਆ, ਇਕੱਲਾ ਬੈਠਾ ਸੀ ਕਿ ਉਹ ਡਰ ਨਹੀਂ ਲੱਗਦਾ ਇੱਥੇ ਬੈਠ ਕੇ?
ਐਡੇ ਦਰਖਤ
ਉਹ ਬਾਂਦਰ ਦੇਖ, ਉਹ ਦੇਖ ਉੱਧਰ, ਦੇਖ ਉੱਧਰ, ਦਿਖਾ ਦਿਖਾ ਇੱਧਰ।
ਕਿੱਥੇ ਕਿੱਥੇ ਕਿੱਥੇ? ਇਹ ਇਹ ਹਾਂ ਹਾਂ, ਇੱਧਰ ਇੱਧਰ ਵਿਚਾਲੇ ਵੀ ਬਾਂਦਰ ਹੈ ਨਾ।
ਆ ਇੱਥੇ ਉੱਤੇ।
ਕਿੱਥੇ? ਹਾਂ, ਆਹ ਦੇਖੋ ਜੀ ਬਾਂਦਰ। ਇਹ ਤਾਂ ਮੁੰਡਾ ਬੰਨਿਆ ਵਾ ਲੱਗਦਾ ਮੈਨੂੰ,
ਆ ਤਾਂ ਬਿੱਲਾ ਲੱਗਦਾ ਮਰਾਜ ਵਾਲਾ।
ਜਵਾਕ ਹੈ ਇਹਦਾ। ਤੇ ਬਹੂ ਦੇਖਣ ਤੋਂ ਮੈਨੂੰ ਚੜ੍ਹ ਕੇ ਕਰਾਂ।
ਹਾਂ, ਇੱਥੇ ਨਿਕਲ ਗਈ। ਦੇਖੋ ਕਿਹੋ ਜਿਹੀ ਵਿਆਹ ਲੈਂਦੇ।
ਆਹ ਦੇਖੋ ਕਈ ਵਾਲਿਆਂ ਦੀ, ਇਹ ਤਾਂ ਉੱਨੀ ਸੌ ਨੱਬੇ ਫਿਲਮ ਵਾਲੀ ਆ।
ਇਹ ਇਹ ਹੈ ਬੱਚ ਇਹ ਤਾਂ ਮਗਰੋਂ ਡਿੱਗੀ ਪਈ, ਮੈਨੂੰ ਤਾਪ ਚੜ ਗਿਆ ਇਹਨੂੰ।
ਹੂੰ, ਤਾਪ ਕਾਹਨੂੰ ਪ੍ਰਾਹੁਣਾ ਦੇਖ ਕੇ ਤਾਪ ਚੜ ਗਿਆ, ਕਹਿੰਦੀ ਨੀਗਰੋ ਆ।
ਦੇਖ ਤੇ ਕਿੰਨੇ ਮਗਰ ਲਾ ਤੇ
ਦੇ ਆ ਬਰਾਤੀ ਪਿੱਛੇ ਨੱਚਦੇ ਹੁੰਦੇ ਆ।
ਉਹ ਮੰਗਦੇ ਤਾਂ ਚਾਰ ਲੱਗਦੇ ਸੀ।
ਹੂੰ, ਆ ਸਾਧੂ ਸੰਤ ਵੀ ਬੈਠੇ ਇੱਥੇ। ਇੱਥੋਂ ਡੋਲੀ ਤੁਰੀ ਆ, ਆਹ ਡੇਰੇ ਚੋਂ ਆਨੰਦ ਕਰਾ ਕੇ ਗਏ ਆ।
ਅੱਛਾ, ਇਹ ਇੱਥੇ ਆਨੰਦ ਕਰਾ ਕੇ ਗਏ। ਹੂੰ। ਤੇ ਆਹ ਪਸ਼ੂ ਇੱਧਰ ਕਿ ਕਿਹੜੇ ਵੇਲੇ ਤੇ ਲਾਲ ਗਲਾਲ ਤਾਂ ਬਲਦ ਹੁੰਦੇ ਨਹੀਂ, ਉਹਨਾਂ ਵੇਲੇ ਹੁੰਦੇ ਹੋਣਗੇ ਬਲਦ।
ਇਹ ਤਾਂ ਮੈਂ ਉਹ ਨਹੀਂ, ਉਹ ਪਾਏ ਹੁੰਦੇ ਸੀਗੇ ਜਿਹੜੇ ਉਹ ਕੱਪੜੇ ਉੱਤੇ ਬਲਦਾਂ ਦੇ ਉਹ ਆ।
ਅੱਛਾ, ਰਿਸ਼ੀ ਮੁਨੀ ਹੈ।
ਆ ਆ ਆ ਦਾੜੀ ਤਾਂ ਚਾਈਨਾ ਵਾਲੀ ਆ।
ਹਾਂ, ਇਹ ਪੱਕਾ ਚਾਈਨਾ ਦਾ ਬਾਬਾ।
ਹੂੰ, ਆਹ ਗਿਆਨੀ ਬਾਬਾ ਜੂੜਾ ਇਹਦੇ ਸਿਰ ਤੇ।
ਨਹੀਂ, ਆ ਆਹ ਉਹਨੇ ਉਹ ਕਰਕੇ।
ਇਹ ਟੋਟਕਾ
ਅੱਛਾ ਜੀ, ਐਂ ਐਂ
ਕਾਪੀ ਕਰ ਲਾਂਗੇ ਆਪਾਂ, ਲੈ ਦੇਖ ਲੈਂਦੇ, ਫਰੇਮ ਬਣਾ ਲੈਂਦੇ ਆ
ਆ ਬਾਬਾ ਘੈਂਟ ਬਣਾਇਆ।
ਵੀਡੀਓ ਦੇ ਸ਼ੂਟ ਵਾਸਤੇ, ਕਾਪੀ ਕਰ ਲੈਂਦੇ ਆ।
ਹੂੰ, ਕਿਆ ਸੈੱਟ ਹੋਇਆ ਇਹ।
ਉਹ ਕ੍ਰਿਸ਼ਨ। ਹੂੰ, ਪਾ ਗਹਾਰਾ ਆਹ ਤਾਂ ਮੇਨ ਚੀਜ਼।
ਹਾਂ ਹਾਂ, ਪਾਕਿਆਂ ਦਾ ਇੱਥੇ ਖੜ ਜਾ ਦਸ ਮਿੰਟ ਇੱਥੇ ਕੁੜੀ ਨਾਲ।
ਹੂੰ ਹੂੰ ਆਹ ਆਪਣੇ ਮਟੀਆਂ ਬਣਾਈਆਂ ਵੀਆਂ, ਉਹ ਕੀ ਕਹਿੰਦੇ ਨੇ, ਪੂਜਦੇ ਨੀ ਕੀ ਮਟੀਆਂ ਕੀ ਪੂਜਦੇ ਪੂਜਦੇ ਹੁੰਦੇ ਆ ਘਰੇ ਜਦੋਂ ਵੱਡਾ ਬਜ਼ੁਰਗ ਉਹ ਹੁੰਦਾ, ਮਠੇਰੇ।
ਸਾਡੇ ਪਿੰਡ ਵੀ ਹੈਗੀ ਮਟੀਆਂ ਜੀ ਮਠੇਰੇ।
ਹਾਂ, ਜਦੋਂ ਵੱਡਾ ਬਜ਼ੁਰਗ ਮਰ ਜਾਂਦਾ ਹੁੰਦਾ ਉਹਦੀ ਬਣਾ ਦਿੰਦੇ, ਖੇਤ 'ਚ ਜਾ ਕੇ ਬਣਾ ਦਿੰਦੇ ਹੁੰਦੇ ਆ ਸਮਾਧੀ।
ਲਿੱਸਾ ਹੋ ਗਿਆ ਆ ਮੇਰਾ ਬਾਲ ਲਿੱਸਾ ਹੋ ਗਿਆ।
ਹਿੱਸਾ ਹੋ ਗਿਆ, ਛੱਡਦਾ ਮੈਂ ਬਈ ਪੱਠੇ ਲਿਆ ਕੇ।
ਦਿਨ ਰਾਤ ਜੋੜੀ ਰੱਖਦੇ, ਦਿਨ ਰਾਤ ਜੋੜੀ ਰੱਖਦੇ ਆ।
ਹੂੰ,
ਉਹ ਜੋ ਉੱਥੇ ਰੱਖਦਾ।
ਆਹ ਕਾਰਟੂਨ ਦੇਖਦੇ ਹੁੰਦੇ ਸੀ ਛੋਟੇ ਹੁੰਦੇ ਆਪਾਂ। ਉਹ ਮੋਟੂ ਪਤਲੂ ਬਣਾਇਆ ਵਾ ਸ਼ਾਇਦ। ਬਾਈ ਕਿਆ ਕਲਾਕਾਰੀ ਕੀਤੀ ਵੀ ਆ, ਨੇਕ ਚੰਦ ਨੇ ਬਣਾਇਆ ਸੀ ਕਹਿੰਦੇ ਇਹ। ਵਿਊ ਤਾਂ ਬਹੁਤ ਸੋਹਣਾ।
ਇਹ ਬਈ ਉਹਨੂੰ ਪਾਣੀ ਵਾਲੀ ਬੋਤਲ ਕਦੋਂ ਦੀ ਵਿਚਾਰੀ ਕਦੋਂ ਦੀ ਕੂੜਾ ਇਕੱਠਾ ਕਰੀ ਜਾਂਦੀ ਹੈ, ਇੱਕ ਨਹੀਂ ਕਿਸੇ ਨੇ ਕੁਛ ਦਿੱਤਾ ਇਹਨੂੰ।
ਢੰਗ ਦੇ ਕੱਪੜੇ ਪਾ ਕੇ ਆਈ ਹੁੰਦੀ ਤਾਂ ਮਿਲਣਾ ਇੰਨੀ ਸ਼ਰਮ ਨਾਲ।
ਹੁਣ ਕੁਛ ਨਾ ਕੁਛ ਮਿਲ ਜਾਂਦਾ ਇਹਨੂੰ। ਚੱਕ ਹੋਰ ਕੀ ਨਾ ਖੜੀਆਂ ਬਈ।
Chandigarh ਚ ਇਹੋ ਕੁਛ ਪਾਉਂਦੀ। ਇਹ ਨਾ ਜਦੋਂ ਰਾਕ ਗਾਰਡਨ ਬਣਿਆ ਸੀ, ਇਹ ਪਾਣੀ ਭਰਦੀਆਂ ਹੁੰਦੀਆਂ ਸੀ।
ਠੀਕ ਆ।
ਇਹ ਉਹਨਾਂ ਦੇ ਵਿਸ਼ੇਸ਼ ਤੇ ਉਹ ਉਹ ਦਿਹਾੜੀਏ ਜਿਨ੍ਹਾਂ ਨੂੰ ਪੈਸੇ ਨਹੀਂ ਮਿਲੇ, ਉਹ ਹਜੇ ਵੀ ਉਹਨਾਂ ਦੀਆਂ ਆਤਮਾਵਾਂ ਹੀ ਬੈਠੀਆਂ ਤੇ ਆਹ ਉੱਠ ਘੋੜੇ ਜਿਨ੍ਹਾਂ ਦੇ ਉੱਤੇ ਸਮਾਨ ਢੋਇਆ।
ਠੀਕ ਆ। ਐਂ ਬੈਠੀਆਂ। ਇਹ ਜਿਨ੍ਹਾਂ ਦੇ ਪੱਥਰ ਪੱਥਰ ਲੱਦ ਕੇ ਲਿਆਂਦੇ ਸੀ ਇਹ।
ਹਾਂ, ਤੇ ਉਹਨਾਂ ਇਹਨਾਂ ਦੇ ਜਵਾਕ ਆ ਜਿਹੜੇ ਆ।
ਹੂੰ, ਇਹ ਵੀ ਬਾਲ ਇਹ ਬਾਲ ਮਜ਼ਦੂਰੀ ਕਰਾਉਂਦੇ ਸੀ।
ਹਾਂ, ਬਾਲ ਮਜ਼ਦੂਰੀ ਕਰਾਂ।
ਹੂੰ, ਫਿਰ ਜਾ ਕੇ ਬਣਿਆ ਰਾਕ ਗਾਰਡਨ।
ਫੇਰ ਜਾ ਕੇ ਰਾਕ ਗਾਰਡਨ ਬਣਿਆ।
ਸੀਰੀਅਸ ਨਾ ਲੈ ਜਿਓ, I just kidding.
Serious ਨਾ ਲਾਇਆ, it's just fun. ਕਿਤੇ ਬਾਅਦ ਚ ਆ ਕੇ ਮੇਰੇ ਤੇ ਕੋਈ ਗੱਲਬਾਤ ਲਿਆ ਦਿਓ।
ਹੂੰ, ਸਹੀ ਗੱਲ ਆ।
ਆ ਦੇਖ ਐਸਾ ਦਰਖਤ।
ਹੂੰ,
ਹੋ ਹੋ।
ਜਿਹੜੀਆਂ ਲੇਡੀਜ਼ ਆ, ਇਹਨਾਂ ਚੂੜੀਆਂ ਬਹੁਤ ਪਸੰਦ ਸੀ, ਇਹ ਜਿਹੜੇ ਇਹਨਾਂ ਦਾ ਕਾਰੀਗਰ ਸੀ ਚੂੜੀਆਂ ਦਾ।
ਇਹਨਾਂ ਦੇ ਅ, ਇਹ ਉਦੋਂ ਰਿਵਾਜ ਹੁੰਦਾ ਸੀਗਾ ਵੀ ਇਹ ਜਿਹੜੇ ਕੱਪੜੇ ਸੀਗੇ ਨਾ, ਉਹ ਕੱਪੜੇ ਵੀ ਚੂੜੀਆਂ ਦੇ ਬਣਾ ਬਣਾ ਪਾਉਂਦੇ ਸੀ।
ਹੂੰ, ਠੀਕ ਆ।
ਤੇ ਉਹ ਪਰਲੇ ਪਾਸੇ ਉਹ ਰੋੜੀਆਂ ਦੀਆਂ ਨਿੱਕਰਾਂ ਪਾਉਂਦੇ ਸੀ।
ਹੂੰ, ਰੋੜੀ ਮੈਨ। ਤੇ ਇਹ ਚੂੜੀਆਂ ਸਾਰੀਆਂ।
ਮੇਜਰ ਤੇ ਮੇਨ ਅਟਰੈਕਸ਼ਨ ਇਹਦੀ ਆਹੀ ਹੈ, ਚੂੜੀਆਂ ਵਾਲੀਆਂ ਬੜੀਆਂ।
ਠੀਕ ਆ। ਆਹੋ,
ਇੱਧਰ ਮੋਰ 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 ਮੋਰ।
ਇੱਧਰ ਮੋਰ। ਹਾਂ, ਆ ਮੇਨ ਲੀਡ ਕਰਦਾ ਸੀ ਇੱਥੇ, ਸੁਪਰਵਾਈਜ਼ਰ ਸੀ।
ਹਾਂ, ਇਹ ਨੇਕ ਚੰਦ ਜੀ ਫਾਈਵ।
ਮੈਂ ਸੁਪਰਵਾਈਜ਼ਰ ਕਹੀ ਤੇ ਨੇਕ ਚੰਦ।
ਆਹ ਦੇਖੋ ਇੱਧਰ।
ਹਾਂ
ਤੁਸੀਂ ਬਾਕੀ ਸਾਰੀਆਂ ਗੱਲਾਂ ਛੱਡੋ, ਬਾਕੀ ਫਨ ਚ ਲਓ। ਮੇਰੀ ਜਿਹੜੀ ਮੇਨ ਗੱਲ ਆ, ਉਹ ਇਹ ਦੇਖੋ ਵੀ ਉਸ ਬੰਦੇ ਨੇ ਕ੍ਰੀਏਟੀਵਿਟੀ ਕਿੰਨੀ ਦਿਖਾਈ ਆ ਔਰ ਇਹ ਸਭ ਕੁਝ ਸਾਡੇ ਲਈ ਕਰਕੇ ਜੋ ਚਲਾ ਗਿਆ, ਕਿੰਨਾ ਸੋਹਣਾ ਮਾਹੌਲ ਬਣਾ ਕੇ ਗਿਆ।
ਹੂੰ
ਤੇ ਅਸੀਂ ਕੀ ਇਹਦੀ ਕਦਰ ਕਰਦੇ ਹਾਂ ਇੱਥੇ ਆ ਕੇ? ਚੈਨੀ ਖੈਨੀਆਂ ਇਦਾਂ ਹੀ ਸੁੱਟ ਦਿੰਦੇ ਆ, ਲਿਫਾਫੇ ਲਫੂਫੇ ਕਿਤੇ ਵੀ ਸੁੱਟ ਦਿੰਦੇ ਆ ਨਾ। ਸਾਨੂੰ ਇਦਾਂ ਨਹੀਂ ਕਰਨਾ ਚਾਹੀਦਾ।
ਹੂੰ
ਹਰੇ ਮੋਰ, ਲਾਲ ਮੋਰ, ਮਲਟੀ ਕਲਰ ਮੋਰ, ਅਤੇ ਬਲੂ ਮੋਰ, ਪਰਪਲ।
ਆ ਸੇਨਾ ਇਹਨਾਂ ਇਹ।
ਇਦਾਂ ਦੇ ਕੁੱਤੇ ਹੁੰਦੇ ਸੀ ਉਸ ਟਾਈਮ, ਉਦੋਂ ਯੁੱਗ ਇਦਾਂ ਦੇ ਕੁੱਤੇ ਹੁੰਦੇ ਸੀ।
ਹੂੰ, ਫੇਰ ਤਾਂ ਰੋਟਾਂ ਘੱਟ ਹੀ ਮਿਲਦੀਆਂ ਸੀ ਇਹਨਾਂ ਨੂੰ।
ਆਹ ਦੇਖ ਨਿੱਕੇ ਨਿੱਕੇ ਜਵਾਕ।
ਹੂੰ,
ਖਤਮ ਨਹੀਂ ਹੋ ਰਹੇ, ਬਣੀ ਜਾਂਦੀ ਕੋਈ। ਅੱਛਾ, ਪਰਲੇ। ਹਾਂ ਹਾਂ, ਇਹ ਡਾਂਸ ਕੋਰੀਓਗ੍ਰਾਫੀ ਕਰ,
ਡਾਂਸ ਕਰਦੇ ਪਏ ਟੇਢੇ ਪਿੰਗਾ ਵੇਲੇ ਇਹਨਾਂ ਨੇ ਇੱਥੇ ਪੂਜਾ ਕਰੀ ਸੀ।
ਇਹ ਪੂਜਾ ਕਰ ਰਹੇ ਸਾਰੇ ਰਿਸ਼ੀ ਮੁਨੀ ਨਾ।
ਹੂੰ
ਇੱਧਰ ਹੀ ਥੋੜੇ ਜਿਹੇ ਹੈਗੇ ਨੇ। ਇੱਧਰ ਆਮ ਲੋਕ ਜਿਹੜੇ ਇੱਥੇ ਦੁਕਾਨਾਂ ਲਾ ਕੇ ਮੇਲੇ ਦੇ ਬਾਹਰ ਨਹੀਂ ਬੈਠੇ ਹੁੰਦੇ, ਆਹ ਦੁਕਾਨਾਂ ਲਾ ਕੇ ਬੈਠੇ ਹੋਏ ਆ।
ਹੂੰ ਹੂੰ ਹਾਂ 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 ਆ ਦੁਕਾਨਾਂ ਲਾਈ ਬੈਠੇ ਆ।
ਆਹ ਮੰਗਤੇ ਆ ਸੱਚ ਸੌਰੀ ਮੰਗੀ ਜਾਂਦੇ।
ਹਾਂ, ਕਟੋਰੇ ਆ ਬਈ ਉਹਨਾਂ ਦੇ ਹੱਥਾਂ 'ਚ।
ਹਾਂ, ਆਹ ਦੇਖ ਨਿੱਕੇ ਨਿੱਕੇ ਸਾਧ ਵੀ ਆ।
ਇਹ ਫਸ ਗਿਆ ਓਏ। ਆਹ ਸ਼ਾਇਦ ਉਹ ਆ ਜਿਹੜਾ ਪਹਿਲੀ ਦੂਜੀ ਦੀਆਂ ਕਾਪੀਆਂ 'ਚ ਛਾਪੇ ਹੁੰਦੇ ਸੀਗੇ, ਪਾਠ ਜਿਹਾ ਆਉਂਦਾ ਹੁੰਦਾ ਸੀ ਇੱਕ। ਕਿਹਨੇ ਕਿਹਨੇ ਪੜ੍ਹਿਆ ਦੱਸਿਓ। ਆਹ ਦੇਖ।
ਆ ਵੀ ਇਹਨਾਂ ਨੇ ਸਿਰ ਤੇ ਟੋਪੀਆਂ ਦੇ ਜੰਪ ਸੂਟ ਕਿੱਦਾਂ ਦੇ ਪਾਏ ਹੋਏ ਆ।
ਹੂੰ, ਘੋੜਿਆਂ ਤੇ ਆ, ਪਿੱਗਾਂ ਤੇ ਆਹ। ਪਤਾ ਨਹੀਂ ਐਨਾਕੋਂਡਾ ਇਹ ਕੀ ਬਣਾਈ ਬੈਠੇ ਆ।
ਪਰ ਬਹੁਤ ਘੈਂਟ ਕ੍ਰੀਏਟੀਵਿਟੀ।
ਆਹ ਆਰਮੀ ਵਾਲੇ ਲੱਗਦੇ ਆ।
ਫੌਜ ਆ, ਆਰਮੀ ਇੱਧਰ ਆ, ਆਰਮੀ।
ਹੂੰ।